ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ ਵੜੈਚ ਯਾਨੀ Gurpreet Ghuggi. ਸੋ ਪੰਜਾਬੀ ਫੈਨ Gurpreet Ghuggi ਦੇ ਜਿਹੜੇ ਪੇਜ ਦੇ ਉੱਤੇ ਮੇਰੇ ਲੱਖਾਂ ਸਮਰਥਕਾਂ ਨੇ, ਫੈਨਸ ਨੇ ਜਿਹੜਾ ਸਾਡਾ ਇੰਨਾ ਸਾਥ ਦਿੱਤਾ ਹੈ, ਆਮ ਆਦਮੀ ਪਾਰਟੀ ਦਾ ਸਪੈਸ਼ਲੀ ਮੇਰਾ ਮਨੋਬਲ ਤੁਸੀਂ ਵਧਾਉਂਦੇ ਰਹੇ ਹੋ। ਮੇਰੇ ਕੋਲ ਲਫ਼ਜ਼ ਨਹੀਂ ਮੈਂ ਜਿੰਨਾ ਲਫ਼ਜ਼ਾਂ ਦੇ ਨਾਲ ਤੁਹਾਡਾ ਧੰਨਵਾਦ ਕਰ ਸਕਾਂ। ਇਹ ਜਿਹੜੀ ਲੜਾਈ ਆਪਾਂ ਲੜੀ ਔਰ ਜਿਹਨੂੰ ਜਿੱਤ ਦੇ ਕੰਢੇ ਤੱਕ ਲੈ ਕੇ ਗਏ ਆ, ਇਹ ਅ, ਸਿਰਫ ਤੁਹਾਡੇ ਯੋਗਦਾਨ ਸਦਕਾ ਪੋਸੀਬਲ ਹੋਈ ਹੈ ਜੀ। ਸੋ ਇਸ ਲੜਾਈ 'ਚ ਸਾਡੇ ਕੋਲ ਆਪਣਾ ਮੰਚ ਸੀ, ਤੁਹਾਡੇ ਕੋਲ ਆਪਣਾ ਮੰਚ ਸੀ, ਪਰ ਯੋਗਦਾਨ ਸਭ ਦਾ ਬਰਾਬਰ ਸੀ। ਸੋ ਮੈਂ ਇੱਕ ਇੱਕ ਉਸ ਸ਼ਖਸ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਆਪਣਾ ਵਡਮੁੱਲਾ ਯੋਗਦਾਨ ਪਾਇਆ ਔਰ ਪੰਜਾਬ ਦੀ ਬਿਹਤਰੀ ਲਈ ਕੰਮ ਕੀਤਾ। ਔਰ ਇੱਕ ਰਿਕੁਐਸਟ ਵੀ ਹੈ ਕਿ ਅਸੀਂ ਅਜੇ ਕੁਆਲੀਫਾਈਂਗ ਮੈਚ ਜਿੱਤਿਆ, ਹੁਣ ਅਸੀਂ ਕੁਆਲੀਫਾਈ ਕਰ ਰਹੇ ਹਾਂ। ਗਿਆਰਾਂ ਮਾਰਚ ਤੋਂ ਬਾਅਦ ਅਸਲੀ ਮੈਚ ਸ਼ੁਰੂ ਹੋਣਾ, ਉਹ ਅਸੀਂ ਤਾਂ ਜਿੱਤਦੇ ਹਾਂ ਜੇ ਅਸੀਂ ਪੰਜਾਬ ਨੂੰ ਰਲ ਕੇ ਬਦਲਦੇ ਹਾਂ। ਪੰਜ ਸਾਲ ਦਾ ਸਾਡੇ ਕੋਲ ਪੀਰੀਅਡ ਹੋਏਗਾ। ਸੋ ਆਓ ਸਾਰੇ ਰਲ ਕੇ ਪੰਜਾਬ ਦੀ ਬਿਹਤਰੀ ਲਈ ਆਪੋ ਆਪਣਾ ਯੋਗਦਾਨ ਪਾਈਏ। ਜਿਹਦੇ ਕੋਲ ਜੋ ਬਿਹਤਰ ਆਈਡੀਆਜ਼ ਨੇ, ਜੋ ਬਿਹਤਰ ਐਫਰਟਸ ਨੇ, ਸਾਰੇ ਲਾ ਕੇ ਆਪਾਂ ਰਲ ਕੇ ਪੰਜਾਬ ਬਦਲੀਏ। ਕੋਈ ਪੰਜ ਸੱਤ ਦਸ ਬਾਰਾਂ ਲੀਡਰਾਂ ਨੇ ਪੰਜਾਬ ਨਹੀਂ ਬਦਲਣਾ, ਤੁਸੀਂ ਇਕੱਲੇ ਇਕੱਲੇ ਨੇ ਸਾਡੇ ਨਾਲ ਰਲ ਕੇ ਆਪੋ ਆਪਣਾ ਯੋਗਦਾਨ ਪਾ ਕੇ ਬਦਲਣਾ। ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।